D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਐਸਕੇਐਮ ਵਿੱਚ ਸ਼ਾਮਲ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਟਰੈਕਟਰ ਮਾਰਚ ਕਰਨ ਦਾ ਐਲਾਨ ਕੀਤਾ ਗਿਆ। ਕਿਸਾਨ ਆਗੂ ਹਰਿੰਦਰ ਸਿੰਘ ਲੱਖੋਵਾਲ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਜੋ ਕਿਸਾਨਾਂ ਨਾਲ ਵਾਅਦੇ ਕੀਤੇ ਸੀ, ਉਹ ਹਲੇ ਤੱਕ ਪੂਰੇ ਨਹੀਂ ਕੀਤੇ ਗਏ, ਸਗੋਂ ਕਿਸਾਨਾਂ ਦੀਆਂ ਮੁਸ਼ਕਲਾਂ 'ਚ ਵਾਧਾ ਕਰਨ ਲਈ ਸਰਕਾਰ ਨਵੇਂ-ਨਵੇਂ ਪੈਂਤੜੇ ਅਪਣਾ ਰਹੀ ਹੈ। ਇਹਨਾਂ ਨੂੰ ਸਹਿਣ ਨਹੀਂ ਕੀਤਾ ਜਾਵੇਗਾ। ਲੱਖੋਵਾਲ ਨੇ ਕਿਹਾ ਕਿ ਸੋਮਵਾਰ ਨੂੰ ਸੂਬਾ ਭਰ ਵਿੱਚ ਕਿਸਾਨ ਟਰੈਕਟਰ ਮਾਰਚ ਕਰਦੇ ਹੋਏ ਕੇਂਦਰ ਸਰਕਾਰ ਖਿਲਾਫ ਪ੍ਰਦਰਸ਼ਨ ਕਰਨਗੇ।
26 ਜਨਵਰੀ ਨੂੰ ਐਸਕੇਐਮ ਭਾਰਤ ਵੱਲੋਂ ਸਾਰੇ ਦੇਸ਼ ਦੇ ਵਿੱਚ ਟਰੈਕਟਰ ਮਾਰਚ ਸਾਰੇ ਜ਼ਿਲ੍ਹਿਆਂ 'ਚ, ਕਸਬਿਆਂ 'ਚ ਤੇ ਤਹਿਸੀਲਾਂ ਦੇ ਵਿੱਚ ਇੱਕ ਵੱਡੀ ਪੱਧਰ ਤੇ ਕੀਤਾ ਜਾ ਰਿਹਾ, ਕਿਉਂਕਿ ਕੇਂਦਰ ਸਰਕਾਰ ਨੇ ਜਿਹੜੇ ਸਾਡੇ ਤੇ ਕਾਨੂੰਨ ਲਾਗੂ ਕੀਤੇ ਸੀ, ਉਹ ਪਿੱਛੇ ਭਾਵੇਂ ਅਸੀਂ ਵਾਪਸ ਕਰਾ ਲਏ ਸੀ, ਪਰ ਨਵੇਂ ਬਿੱਲ ਹੋਰ ਲਿਆਂਦੇ ਜਾ ਰਹੇ ਆ, ਜਿਹਦੇ ਵਿੱਚ ਬਿਜਲੀ ਸੋਧ ਬਿੱਲ, ਬੀਜ ਬਿੱਲ ਹੈਗਾ ਤੇ ਜਿਹੜਾ ਮਨਰੇਗਾ ਨੂੰ ਹਟਾਉਣ ਦਾ ਇਹ ਬਿੱਲ ਲੈ ਕੇ ਆ ਰਹੀ ਆ। ਕਿਰਤੀਆਂ ਤੇ ਇੱਕ ਵੱਡਾ ਭਾਰ ਪਾਇਆ ਜਾ ਰਿਹਾ। ਬਿਜਲੀ ਨਾਲ ਵੀ ਆਮ ਲੋਕਾਂ ਤੇ ਇੱਕ ਵੱਡਾ ਭਾਰ ਬਾਜੂ, ਸਮਾਰਟ ਮੀਟਰ ਲੱਗ ਜਾਣਗੇ। ਇਸ ਤਰ੍ਹਾਂ ਬੀਜ ਬਿੱਲ ਦਾ ਵੀ ਕਿਸਾਨਾਂ ਤੇ ਇੱਕ ਵੱਡਾ ਭਾਰ ਪਾਰ ਜਾ ਰਹੀ ਆ। ਉਹਦਾ ਵਿਰੋਧ ਕਰਨ ਲਈ ਅਸੀਂ ਸਾਰੇ ਟਰੈਕਟਰ ਪਿੰਡਾਂ ਚੋਂ ਕੱਢ ਕੇ ਕਸਬਿਆਂ 'ਚ ਲੈ ਕੇ ਆਵਾਂਗੇ, ਤਹਿਸੀਲਾਂ 'ਚ ਲੈ ਕੇ ਆਵਾਂਗੇ ਤੇ ਕੇਂਦਰ ਸਰਕਾਰ ਦਾ ਵੱਡੀ ਪੱਧਰ ਤੇ ਵਿਰੋਧ ਕਰਾਂਗੇ। ਸਾਰੇ ਕਿਸਾਨਾਂ ਨੂੰ, ਸਾਰੇ ਲੇਬਰ, ਸਾਰੀਆਂ ਜਮਾਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਉਹ ਕੱਲ੍ਹ ਨੂੰ 11 ਵਜੇ ਆਪਦੇ ਤਹਿਸੀਲਾਂ ਕਸਬਿਆਂ ਦੇ ਵਿੱਚ ਇਕੱਠੇ ਹੋ ਕੇ ਇੱਕ ਵੱਡਾ ਵਿਰੋਧ ਪ੍ਰਦਰਸ਼ਨ ਕੇਂਦਰ ਸਰਕਾਰ ਖਿਲਾਫ ਕਰਨ, ਤਾਂ ਕਿ ਇਹ ਬਿੱਲਾਂ ਨੂੰ ਵਾਪਸ ਲਿਆਂਦਾ ਜਾ ਸਕੇ। ਧੰਨਵਾਦ ਜੀ।
ਕਿਸਾਨ ਕੇਂਦਰ ਦੇ ਖਿਲਾਫ ਰੋਸ ਮਾਰਚ ਕਰਦੇ ਨੇ ਕਿਉਂਕਿ ਕੇਂਦਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੀ। ਕੁਝ ਕੁ ਕਿਸਾਨਾਂ ਦੀਆਂ ਮੰਗਾਂ ਨੇ ਜਿਹਨੂੰ ਲੈ ਕੇ ਕਿਸਾਨ ਹਰ ਵਾਰ ਪ੍ਰਦਰਸ਼ਨ ਕਰਦੇ ਨੇ। ਹੁਣ 26 ਜਨਵਰੀ ਤੇ ਅੱਜ ਦੇ ਦਿਨ ਕਿਸਾਨ ਸੜਕਾਂ ਤੇ ਟਰੈਕਟਰ ਉਤਾਰਨਗੇ। D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਐਸਕੇਐਮ ਵਿੱਚ ਸ਼ਾਮਲ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਟਰੈਕਟਰ ਮਾਰਚ ਕਰਨ ਦਾ ਐਲਾਨ ਕੀਤਾ ਗਿਆ। ਕਿਸਾਨ ਆਗੂ ਹਰਿੰਦਰ ਸਿੰਘ ਲੱਖੋਵਾਲ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਜੋ ਕਿਸਾਨਾਂ ਨਾਲ ਵਾਅਦੇ ਕੀਤੇ ਸੀ, ਉਹ ਹਲੇ ਤੱਕ ਪੂਰੇ ਨਹੀਂ ਕੀਤੇ ਗਏ, ਸਗੋਂ ਕਿਸਾਨਾਂ ਦੀਆਂ ਮੁਸ਼ਕਲਾਂ 'ਚ ਵਾਧਾ ਕਰਨ ਲਈ ਸਰਕਾਰ ਨਵੇਂ-ਨਵੇਂ ਪੈਂਤੜੇ ਅਪਣਾ ਰਹੀ ਹੈ। ਇਹਨਾਂ ਨੂੰ ਸਹਿਣ ਨਹੀਂ ਕੀਤਾ ਜਾਵੇਗਾ। ਲੱਖੋਵਾਲ ਨੇ ਕਿਹਾ ਕਿ ਸੋਮਵਾਰ ਨੂੰ ਸੂਬਾ ਭਰ ਵਿੱਚ ਕਿਸਾਨ ਟਰੈਕਟਰ ਮਾਰਚ ਕਰਦੇ ਹੋਏ ਕੇਂਦਰ ਸਰਕਾਰ ਖਿਲਾਫ ਪ੍ਰਦਰਸ਼ਨ ਕਰਨਗੇ।
26 ਜਨਵਰੀ ਨੂੰ ਐਸਕੇਐਮ ਭਾਰਤ ਵੱਲੋਂ ਸਾਰੇ ਦੇਸ਼ ਦੇ ਵਿੱਚ ਟਰੈਕਟਰ ਮਾਰਚ ਸਾਰੇ ਜ਼ਿਲ੍ਹਿਆਂ 'ਚ, ਕਸਬਿਆਂ 'ਚ ਤੇ ਤਹਿਸੀਲਾਂ ਦੇ ਵਿੱਚ ਇੱਕ ਵੱਡੀ ਪੱਧਰ ਤੇ ਕੀਤਾ ਜਾ ਰਿਹਾ, ਕਿਉਂਕਿ ਕੇਂਦਰ ਸਰਕਾਰ ਨੇ ਜਿਹੜੇ ਸਾਡੇ ਤੇ ਕਾਨੂੰਨ ਲਾਗੂ ਕੀਤੇ ਸੀ, ਉਹ ਪਿੱਛੇ ਭਾਵੇਂ ਅਸੀਂ ਵਾਪਸ ਕਰਾ ਲਏ ਸੀ, ਪਰ ਨਵੇਂ ਬਿੱਲ ਹੋਰ ਲਿਆਂਦੇ ਜਾ ਰਹੇ ਆ, ਜਿਹਦੇ ਵਿੱਚ ਬਿਜਲੀ ਸੋਧ ਬਿੱਲ, ਬੀਜ ਬਿੱਲ ਹੈਗਾ ਤੇ ਜਿਹੜਾ ਮਨਰੇਗਾ ਨੂੰ ਹਟਾਉਣ ਦਾ ਇਹ ਬਿੱਲ ਲੈ ਕੇ ਆ ਰਹੀ ਆ। ਕਿਰਤੀਆਂ ਤੇ ਇੱਕ ਵੱਡਾ ਭਾਰ ਪਾਇਆ ਜਾ ਰਿਹਾ। ਬਿਜਲੀ ਨਾਲ ਵੀ ਆਮ ਲੋਕਾਂ ਤੇ ਇੱਕ ਵੱਡਾ ਭਾਰ ਬਾਜੂ, ਸਮਾਰਟ ਮੀਟਰ ਲੱਗ ਜਾਣਗੇ। ਇਸ ਤਰ੍ਹਾਂ ਬੀਜ ਬਿੱਲ ਦਾ ਵੀ ਕਿਸਾਨਾਂ ਤੇ ਇੱਕ ਵੱਡਾ ਭਾਰ ਪਾਰ ਜਾ ਰਹੀ ਆ। ਉਹਦਾ ਵਿਰੋਧ ਕਰਨ ਲਈ ਅਸੀਂ ਸਾਰੇ ਟਰੈਕਟਰ ਪਿੰਡਾਂ ਚੋਂ ਕੱਢ ਕੇ ਕਸਬਿਆਂ 'ਚ ਲੈ ਕੇ ਆਵਾਂਗੇ, ਤਹਿਸੀਲਾਂ 'ਚ ਲੈ ਕੇ ਆਵਾਂਗੇ ਤੇ ਕੇਂਦਰ ਸਰਕਾਰ ਦਾ ਵੱਡੀ ਪੱਧਰ ਤੇ ਵਿਰੋਧ ਕਰਾਂਗੇ। ਸਾਰੇ ਕਿਸਾਨਾਂ ਨੂੰ, ਸਾਰੇ ਲੇਬਰ, ਸਾਰੀਆਂ ਜਮਾਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਉਹ ਕੱਲ੍ਹ ਨੂੰ 11 ਵਜੇ ਆਪਦੇ ਤਹਿਸੀਲਾਂ ਕਸਬਿਆਂ ਦੇ ਵਿੱਚ ਇਕੱਠੇ ਹੋ ਕੇ ਇੱਕ ਵੱਡਾ ਵਿਰੋਧ ਪ੍ਰਦਰਸ਼ਨ ਕੇਂਦਰ ਸਰਕਾਰ ਖਿਲਾਫ ਕਰਨ ਤਾਂ ਕਿ ਇਹ ਬਿੱਲਾਂ ਨੂੰ ਵਾਪਸ ਲਿਆਂਦਾ ਜਾ ਸਕੇ। ਧੰਨਵਾਦ ਜੀ।
ਕਿਸਾਨ ਕੇਂਦਰ ਦੇ ਖਿਲਾਫ ਰੋਸ ਮਾਰਚ ਕਰਦੇ ਨੇ ਕਿਉਂਕਿ ਕੇਂਦਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੀ। ਕੁਝ ਕੁ ਕਿਸਾਨਾਂ ਦੀਆਂ ਮੰਗਾਂ ਨੇ ਜਿਹਨੂੰ ਲੈ ਕੇ ਕਿਸਾਨ ਹਰ ਵਾਰ ਪ੍ਰਦਰਸ਼ਨ ਕਰਦੇ ਨੇ। ਹੁਣ 26 ਜਨਵਰੀ ਤੇ ਅੱਜ ਦੇ ਦਿਨ ਕਿਸਾਨ ਸੜਕਾਂ ਤੇ ਟਰੈਕਟਰ ਉਤਾਰਨਗੇ। D5 channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। ਐਸਕੇਐਮ ਵਿੱਚ ਸ਼ਾਮਲ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਟਰੈਕਟਰ ਮਾਰਚ ਕਰਨ ਦਾ ਐਲਾਨ ਕੀਤਾ ਗਿਆ। ਕਿਸਾਨ ਆਗੂ ਹਰਿੰਦਰ ਸਿੰਘ ਲੱਖੋਵਾਲ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਜੋ ਕਿਸਾਨਾਂ ਨਾਲ ਵਾਅਦੇ ਕੀਤੇ ਸੀ ਉਹ ਹਲੇ ਤੱਕ ਪੂਰੇ ਨਹੀਂ ਕੀਤੇ ਗਏ, ਸਗੋਂ ਕਿਸਾਨਾਂ ਦੀਆਂ ਮੁਸ਼ਕਲਾਂ 'ਚ ਵਾਧਾ ਕਰਨ ਲਈ ਸਰਕਾਰ ਨਵੇਂ-ਨਵੇਂ ਪੈਂਤੜੇ ਅਪਣਾ ਰਹੀ ਹੈ, ਇਹਨਾਂ ਨੂੰ ਸਹਿਣ ਨਹੀਂ ਕੀਤਾ ਜਾਵੇਗਾ। ਲੱਖੋਵਾਲ ਨੇ ਕਿਹਾ ਕਿ ਸੋਮਵਾਰ ਨੂੰ ਸੂਬਾ ਭਰ ਵਿੱਚ ਕਿਸਾਨ ਟਰੈਕਟਰ ਮਾਰਚ ਕਰਦੇ ਹੋਏ ਕੇਂਦਰ ਸਰਕਾਰ ਖਿਲਾਫ ਪ੍ਰਦਰਸ਼ਨ ਕਰਨਗੇ।
26 ਜਨਵਰੀ ਨੂੰ ਐਸਕੇਐਮ ਭਾਰਤ ਵੱਲੋਂ ਸਾਰੇ ਦੇਸ਼ ਦੇ ਵਿੱਚ ਟਰੈਕਟਰ ਮਾਰਚ ਸਾਰੇ ਜ਼ਿਲ੍ਹਿਆਂ 'ਚ, ਕਸਬਿਆਂ 'ਚ ਤੇ ਤਹਿਸੀਲਾਂ ਦੇ ਵਿੱਚ ਇੱਕ ਵੱਡੀ ਪੱਧਰ ਤੇ ਕੀਤਾ ਜਾ ਰਿਹਾ, ਕਿਉਂਕਿ ਕੇਂਦਰ ਸਰਕਾਰ ਨੇ ਜਿਹੜੇ ਸਾਡੇ ਤੇ ਕਾਨੂੰਨ ਲਾਗੂ ਕੀਤੇ ਸੀ ਉਹ ਪਿੱਛੇ ਭਾਵੇਂ ਅਸੀਂ ਵਾਪਸ ਕਰਾ ਲਏ ਸੀ, ਪਰ ਨਵੇਂ ਬਿੱਲ ਹੋਰ ਲਿਆਂਦੇ ਜਾ ਰਹੇ ਆ, ਜਿਹਦੇ ਵਿੱਚ ਬਿਜਲੀ ਸੋਧ ਬਿੱਲ, ਬੀਜ ਬਿੱਲ ਹੈਗਾ ਤੇ ਜਿਹੜਾ ਮਨਰੇਗਾ ਨੂੰ ਹਟਾਉਣ ਦਾ ਇਹ ਬਿੱਲ ਲੈ ਕੇ ਆ ਰਹੀ ਆ। ਕਿਰਤੀਆਂ ਤੇ ਇੱਕ ਵੱਡਾ ਭਾਰ ਪਾਇਆ ਜਾ ਰਿਹਾ, ਬਿਜਲੀ ਨਾਲ ਵੀ ਆਮ ਲੋਕਾਂ ਤੇ ਇੱਕ ਵੱਡਾ ਭਾਰ ਬਾਜੂ, ਸਮਾਰਟ ਮੀਟਰ ਲੱਗ ਜਾਣਗੇ। ਇਸ ਤਰ੍ਹਾਂ ਬੀਜ ਬਿੱਲ ਦਾ ਵੀ ਕਿਸਾਨਾਂ ਤੇ ਇੱਕ ਵੱਡਾ ਭਾਰ ਪਾ ਜਾ ਰਹੀ ਆ। ਉਹਦਾ ਵਿਰੋਧ ਕਰਨ ਲਈ ਅਸੀਂ ਸਾਰੇ ਟਰੈਕਟਰ ਪਿੰਡਾਂ ਚੋਂ ਕੱਢ ਕੇ ਕਸਬਿਆਂ 'ਚ ਲੈ ਕੇ ਆਵਾਂਗੇ, ਤਹਿਸੀਲਾਂ 'ਚ ਲੈ ਕੇ ਆਵਾਂਗੇ ਤੇ ਕੇਂਦਰ ਸਰਕਾਰ ਦਾ ਵੱਡੀ ਪੱਧਰ ਤੇ ਵਿਰੋਧ ਕਰਾਂਗੇ। ਸਾਰੇ ਕਿਸਾਨਾਂ ਨੂੰ, ਸਾਰੇ ਲੇਬਰ, ਸਾਰੀਆਂ ਜਮਾਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਉਹ ਕੱਲ੍ਹ ਨੂੰ 11 ਵਜੇ ਆਪਦੇ ਤਹਿਸੀਲਾਂ ਕਸਬਿਆਂ ਦੇ ਵਿੱਚ ਇਕੱਠੇ ਹੋ ਕੇ ਇੱਕ ਵੱਡਾ ਵਿਰੋਧ ਪ੍ਰਦਰਸ਼ਨ ਕੇਂਦਰ ਸਰਕਾਰ ਖਿਲਾਫ ਕਰਨ ਤਾਂ ਕਿ ਇਹ ਬਿੱਲਾਂ ਨੂੰ ਵਾਪਸ ਲਿਆਂਦਾ ਜਾ ਸਕੇ। ਧੰਨਵਾਦ ਜੀ।
ਕਿਸਾਨ ਕੇਂਦਰ ਦੇ ਖਿਲਾਫ ਰੋਸ ਮਾਰਚ ਕਰਦੇ ਨੇ ਕਿਉਂਕਿ ਕੇਂਦਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੀ। ਕੁਝ ਕੁ ਕਿਸਾਨਾਂ ਦੀਆਂ ਮੰਗਾਂ ਨੇ ਜਿਹਨੂੰ ਲੈ ਕੇ ਕਿਸਾਨ ਹਰ ਵਾਰ ਪ੍ਰਦਰਸ਼ਨ ਕਰਦੇ ਨੇ। ਹੁਣ 26 ਜਨਵਰੀ ਤੇ ਅੱਜ ਦੇ ਦਿਨ ਕਿਸਾਨ ਸੜਕਾਂ ਤੇ ਟਰੈਕਟਰ ਉਤਾਰਨਗੇ। D5 channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। ਐਸਕੇਐਮ ਵਿੱਚ ਸ਼ਾਮਲ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਟਰੈਕਟਰ ਮਾਰਚ ਕਰਨ ਦਾ ਐਲਾਨ ਕੀਤਾ ਗਿਆ। ਕਿਸਾਨ ਆਗੂ ਹਰਿੰਦਰ ਸਿੰਘ ਲੱਖੋਵਾਲ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਜੋ ਕਿਸਾਨਾਂ ਨਾਲ ਵਾਅਦੇ ਕੀਤੇ ਸੀ ਉਹ ਹਲੇ ਤੱਕ ਪੂਰੇ ਨਹੀਂ ਕੀਤੇ ਗਏ, ਸਗੋਂ ਕਿਸਾਨਾਂ ਦੀਆਂ ਮੁਸ਼ਕਲਾਂ 'ਚ ਵਾਧਾ ਕਰਨ ਲਈ ਸਰਕਾਰ ਨਵੇਂ-ਨਵੇਂ ਪੈਂਤੜੇ ਅਪਣਾ ਰਹੀ ਹੈ, ਇਹਨਾਂ ਨੂੰ ਸਹਿਣ ਨਹੀਂ ਕੀਤਾ ਜਾਵੇਗਾ। ਲੱਖੋਵਾਲ ਨੇ ਕਿਹਾ ਕਿ ਸੋਮਵਾਰ ਨੂੰ ਸੂਬਾ ਭਰ ਵਿੱਚ ਕਿਸਾਨ ਟਰੈਕਟਰ ਮਾਰਚ ਕਰਦੇ ਹੋਏ ਕੇਂਦਰ ਸਰਕਾਰ ਖਿਲਾਫ ਪ੍ਰਦਰਸ਼ਨ ਕਰਨਗੇ।
26 ਜਨਵਰੀ ਨੂੰ ਐਸਕੇਐਮ ਭਾਰਤ ਵੱਲੋਂ ਸਾਰੇ ਦੇਸ਼ ਦੇ ਵਿੱਚ ਟਰੈਕਟਰ ਮਾਰਚ ਸਾਰੇ ਜ਼ਿਲ੍ਹਿਆਂ 'ਚ, ਕਸਬਿਆਂ 'ਚ ਤੇ ਤਹਿਸੀਲਾਂ ਦੇ ਵਿੱਚ ਇੱਕ ਵੱਡੀ ਪੱਧਰ ਤੇ ਕੀਤਾ ਜਾ ਰਿਹਾ, ਕਿਉਂਕਿ ਕੇਂਦਰ ਸਰਕਾਰ ਨੇ ਜਿਹੜੇ ਸਾਡੇ ਤੇ ਕਾਨੂੰਨ ਲਾਗੂ ਕੀਤੇ ਸੀ, ਉਹ ਪਿੱਛੇ ਭਾਵੇਂ ਅਸੀਂ ਵਾਪਸ ਕਰਾ ਲਏ ਸੀ, ਪਰ ਨਵੇਂ ਬਿੱਲ ਹੋਰ ਲਿਆਂਦੇ ਜਾ ਰਹੇ ਆ, ਜਿਹਦੇ ਵਿੱਚ ਬਿਜਲੀ ਸੋਧ ਬਿੱਲ, ਬੀਜ ਬਿੱਲ ਹੈਗਾ ਤੇ ਜਿਹੜਾ ਮਨਰੇਗਾ ਨੂੰ ਹਟਾਉਣ ਦਾ ਇਹ ਬਿੱਲ ਲੈ ਕੇ ਆ ਰਹੀ ਆ। ਕਿਰਤੀਆਂ ਤੇ ਇੱਕ ਵੱਡਾ ਭਾਰ ਪਾਇਆ ਜਾ ਰਿਹਾ। ਬਿਜਲੀ ਨਾਲ ਵੀ ਆਮ ਲੋਕਾਂ ਤੇ ਇੱਕ ਵੱਡਾ ਭਾਰ ਬਾਜੂ, ਸਮਾਰਟ ਮੀਟਰ ਲੱਗ ਜਾਣਗੇ। ਇਸ ਤਰ੍ਹਾਂ ਬੀਜ ਬਿੱਲ ਦਾ ਵੀ ਕਿਸਾਨਾਂ ਤੇ ਇੱਕ ਵੱਡਾ ਭਾਰ ਪਾ ਜਾ ਰਹੀ ਆ। ਉਹਦਾ ਵਿਰੋਧ ਕਰਨ ਲਈ ਅਸੀਂ ਸਾਰੇ ਟਰੈਕਟਰ ਪਿੰਡਾਂ ਚੋਂ ਕੱਢ ਕੇ ਕਸਬਿਆਂ 'ਚ ਲੈ ਕੇ ਆਵਾਂਗੇ, ਤਹਿਸੀਲਾਂ 'ਚ ਲੈ ਕੇ ਆਵਾਂਗੇ ਤੇ ਕੇਂਦਰ ਸਰਕਾਰ ਦਾ ਵੱਡੀ ਪੱਧਰ ਤੇ ਵਿਰੋਧ ਕਰਾਂਗੇ। ਸਾਰੇ ਕਿਸਾਨਾਂ ਨੂੰ, ਸਾਰੇ ਲੇਬਰ, ਸਾਰੀਆਂ ਜਮਾਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਉਹ ਕੱਲ੍ਹ ਨੂੰ 11 ਵਜੇ ਆਪਦੇ ਤਹਿਸੀਲਾਂ ਕਸਬਿਆਂ ਦੇ ਵਿੱਚ ਇਕੱਠੇ ਹੋ ਕੇ ਇੱਕ ਵੱਡਾ ਵਿਰੋਧ ਪ੍ਰਦਰਸ਼ਨ ਕੇਂਦਰ ਸਰਕਾਰ ਖਿਲਾਫ ਕਰਨ, ਤਾਂ ਕਿ ਇਹ ਬਿੱਲਾਂ ਨੂੰ ਵਾਪਸ ਲਿਆਂਦਾ ਜਾ ਸਕੇ। ਧੰਨਵਾਦ ਜੀ।
ਕਿਸਾਨ ਕੇਂਦਰ ਦੇ ਖਿਲਾਫ ਰੋਸ ਮਾਰਚ ਕਰਦੇ ਨੇ ਕਿਉਂਕਿ ਕੇਂਦਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੀ। ਕੁਝ ਕੁ ਕਿਸਾਨਾਂ ਦੀਆਂ ਮੰਗਾਂ ਨੇ ਜਿਹਨੂੰ ਲੈ ਕੇ ਕਿਸਾਨ ਹਰ ਵਾਰ ਪ੍ਰਦਰਸ਼ਨ ਕਰਦੇ ਨੇ। ਹੁਣ 26 ਜਨਵਰੀ ਤੇ ਅੱਜ ਦੇ ਦਿਨ ਕਿਸਾਨ ਸੜਕਾਂ ਤੇ ਟਰੈਕਟਰ ਉਤਾਰਨਗੇ। D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਐਸਕੇਐਮ ਵਿੱਚ ਸ਼ਾਮਲ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਟਰੈਕਟਰ ਮਾਰਚ ਕਰਨ ਦਾ ਐਲਾਨ ਕੀਤਾ ਗਿਆ। ਕਿਸਾਨ ਆਗੂ ਹਰਿੰਦਰ ਸਿੰਘ ਲੱਖੋਵਾਲ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਜੋ ਕਿਸਾਨਾਂ ਨਾਲ ਵਾਅਦੇ ਕੀਤੇ ਸੀ ਉਹ ਹਲੇ ਤੱਕ ਪੂਰੇ ਨਹੀਂ ਕੀਤੇ ਗਏ, ਸਗੋਂ ਕਿਸਾਨਾਂ ਦੀਆਂ ਮੁਸ਼ਕਲਾਂ 'ਚ ਵਾਧਾ ਕਰਨ ਲਈ ਸਰਕਾਰ ਨਵੇਂ-ਨਵੇਂ ਪੈਂਤੜੇ ਅਪਣਾ ਰਹੀ ਹੈ, ਇਹਨਾਂ ਨੂੰ ਸਹਿਣ ਨਹੀਂ ਕੀਤਾ ਜਾਵੇਗਾ। ਲੱਖੋਵਾਲ ਨੇ ਕਿਹਾ ਕਿ ਸੋਮਵਾਰ ਨੂੰ ਸੂਬਾ ਭਰ ਵਿੱਚ ਕਿਸਾਨ ਟਰੈਕਟਰ ਮਾਰਚ ਕਰਦੇ ਹੋਏ ਕੇਂਦਰ ਸਰਕਾਰ ਖਿਲਾਫ ਪ੍ਰਦਰਸ਼ਨ ਕਰਨਗੇ।
26 ਜਨਵਰੀ ਨੂੰ ਐਸਕੇਐਮ ਭਾਰਤ ਵੱਲੋਂ ਸਾਰੇ ਦੇਸ਼ ਦੇ ਵਿੱਚ ਟਰੈਕਟਰ ਮਾਰਚ ਸਾਰੇ ਜ਼ਿਲ੍ਹਿਆਂ 'ਚ, ਕਸਬਿਆਂ 'ਚ ਤੇ ਤਹਿਸੀਲਾਂ ਦੇ ਵਿੱਚ ਇੱਕ ਵੱਡੀ ਪੱਧਰ ਤੇ ਕੀਤਾ ਜਾ ਰਿਹਾ, ਕਿਉਂਕਿ ਕੇਂਦਰ ਸਰਕਾਰ ਨੇ ਜਿਹੜੇ ਸਾਡੇ ਤੇ ਕਾਨੂੰਨ ਲਾਗੂ ਕੀਤੇ ਸੀ, ਉਹ ਪਿੱਛੇ ਭਾਵੇਂ ਅਸੀਂ ਵਾਪਸ ਕਰਾ ਲਏ ਸੀ, ਪਰ ਨਵੇਂ ਬਿੱਲ ਹੋਰ ਲਿਆਂਦੇ ਜਾ ਰਹੇ ਆ, ਜਿਹਦੇ ਵਿੱਚ ਬਿਜਲੀ ਸੋਧ ਬਿੱਲ, ਬੀਜ ਬਿੱਲ ਹੈਗਾ ਤੇ ਜਿਹੜਾ ਮਨਰੇਗਾ ਨੂੰ ਹਟਾਉਣ ਦਾ ਇਹ ਬਿੱਲ ਲੈ ਕੇ ਆ ਰਹੀ ਆ। ਕਿਰਤੀਆਂ ਤੇ ਇੱਕ ਵੱਡਾ ਭਾਰ ਪਾਇਆ ਜਾ ਰਿਹਾ। ਬਿਜਲੀ ਨਾਲ ਵੀ ਆਮ ਲੋਕਾਂ ਤੇ ਇੱਕ ਵੱਡਾ ਭਾਰ ਬਾਜੂ, ਸਮਾਰਟ ਮੀਟਰ ਲੱਗ ਜਾਣਗੇ। ਇਸ ਤਰ੍ਹਾਂ ਬੀਜ ਬਿੱਲ ਦਾ ਵੀ ਕਿਸਾਨਾਂ ਤੇ ਇੱਕ ਵੱਡਾ ਭਾਰ ਪਾ ਜਾ ਰਹੀ ਆ। ਉਹਦਾ ਵਿਰੋਧ ਕਰਨ ਲਈ ਅਸੀਂ ਸਾਰੇ ਟਰੈਕਟਰ ਪਿੰਡਾਂ ਚੋਂ ਕੱਢ ਕੇ ਕਸਬਿਆਂ 'ਚ ਲੈ ਕੇ ਆਵਾਂਗੇ, ਤਹਿਸੀਲਾਂ 'ਚ ਲੈ ਕੇ ਆਵਾਂਗੇ ਤੇ ਕੇਂਦਰ ਸਰਕਾਰ ਦਾ ਵੱਡੀ ਪੱਧਰ ਤੇ ਵਿਰੋਧ ਕਰਾਂਗੇ। ਸਾਰੇ ਕਿਸਾਨਾਂ ਨੂੰ, ਸਾਰੇ ਲੇਬਰ, ਸਾਰੀਆਂ ਜਮਾਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਉਹ ਕੱਲ੍ਹ ਨੂੰ 11 ਵਜੇ ਆਪਦੇ ਤਹਿਸੀਲਾਂ ਕਸਬਿਆਂ ਦੇ ਵਿੱਚ ਇਕੱਠੇ ਹੋ ਕੇ ਇੱਕ ਵੱਡਾ ਵਿਰੋਧ ਪ੍ਰਦਰਸ਼ਨ ਕੇਂਦਰ ਸਰਕਾਰ ਖਿਲਾਫ ਕਰਨ, ਤਾਂ ਕਿ ਇਹ ਬਿੱਲਾਂ ਨੂੰ ਵਾਪਸ ਲਿਆਂਦਾ ਜਾ ਸਕੇ। ਧੰਨਵਾਦ ਜੀ।
ਕਿਸਾਨ ਕੇਂਦਰ ਦੇ ਖਿਲਾਫ ਰੋਸ ਮਾਰਚ ਕਰਦੇ ਨੇ ਕਿਉਂਕਿ ਕੇਂਦਰ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੀ। ਕੁਝ ਕੁ ਕਿਸਾਨਾਂ ਦੀਆਂ ਮੰਗਾਂ ਨੇ ਜਿਹਨੂੰ ਲੈ ਕੇ ਕਿਸਾਨ ਹਰ ਵਾਰ ਪ੍ਰਦਰਸ਼ਨ ਕਰਦੇ ਨੇ। ਹੁਣ 26 ਜਨਵਰੀ ਤੇ ਅੱਜ ਦੇ ਦਿਨ ਕਿਸਾਨ ਸੜਕਾਂ ਤੇ ਟਰੈਕਟਰ ਉਤਾਰਨਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।